ਸਤਿ ਸ੍ਰੀ ਅਕਾਲ ਵੀਰ ਜੀ, ਸਵਾਗਤ ਆ ਤੁਹਾਡਾ ਆਪਣੇ ਨਵੇਂ ਬਲੌਗ 'ਚ। ਤੇ ਆਪਾਂ ਅੱਜ ਚਲਾਈ ਤਾਂ ਵੈਸੇ ਮਥਾੜੂ ਵੀ ਆ, ਕਿਉਂਕਿ ਅੱਜ ਆ ਬਲੌਗ ਬਣਾਇਆ ਜਾਂ ਅਲੱਗ ਅਲੱਗ, ਯਾਨੀ ਕਿ ਮਥਾੜੂ ਦਾ ਵੱਖਰਾ, ਇਹਦਾ ਜੱਸੀ ਦਾ ਵੱਖਰਾ ਬਣਾਉਣਾ ਆਪਾਂ। ਤੇ ਮਥਾੜੂ ਉਧਰ ਚਲਾ ਕੇ ਆਏ ਆਪਾਂ, ਚਾਲੂ ਕੀਤੀ ਆ ਤੇ ਹੁਣ ਆਪਾਂ ਇਹ ਬੱਸ ਚਲਾਈ ਹੋਈ ਆ। ਆਹ ਸਾਹਮਣੇ ਆ ਕਣਕ ਤਾਂ ਹਰੀ ਆ, ਬਾਕੀ ਇੱਧਰ ਆਪਾਂ ਵੱਢ ਤੇ ਆ, 3 ਕੁ ਵਿੱਘੇ ਵੱਢ ਚੁੱਕੇ ਆ। ਕਿਉਂ ਲੇਟ ਆਏ ਥੋੜ੍ਹੇ ਜਿਹਾ, ਮਸ਼ੀਨ ਉਹ ਚਾਲੂ ਕਰਕੇ ਆਇਆ ਮਥਾੜੂ ਮੈਂ ਦੂਸਰੀ। ਤੇ ਪੰਮਾ ਪੂਰਾ ਖੁਸ਼ ਹੈ, ਪੰਮੇ ਨੇ ਬਹੁਤ ਵਧੀਆ ਮਸ਼ੀਨ ਲਿਆਂਦੀ ਆ ਤੇ ਵਢਾਈ ਕਰ ਰਿਹਾ। ਤੇ ਜੈ ਸੂਰਿਆ ਮਿਲੋ।
ਚੁੱਪ।
ਇੱਧਰ ਇੱਧਰ ਮੂੰਹ ਕਰੋ ਜਾਣ।
ਹਾਂ, ਦੱਸੋ ਵੀ।
ਇੱਧਰ ਇੱਧਰ ਕਰ ਇੱਥੇ। ਪਹਿਲਾਂ ਸਤਿ ਸ੍ਰੀ ਅਕਾਲ ਬੁਲਾ।
ਸਤਿ ਸ੍ਰੀ ਅਕਾਲ।
ਉੱਤੇ ਨਾ ਮੋਟਰਸਾਈਕਲ ਨਾ ਡੇਗ ਦੀਂ ਕਿਤੇ।
ਦੱਸ ਨਾ ਪੁੱਛਣਾ।
ਇੱਕ ਮਿੰਟ। ਤੇ ਆਪਾਂ ਸਤਿ ਸ੍ਰੀ ਅਕਾਲ ਬੁਲਾ ਪਹਿਲੋਂ।
ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਹਾਂ, ਹੱਥ ਜੋੜ ਕੇ।
ਹੱਥ ਜੋੜ ਕੇ, ਲਓ ਜੀ।
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਕਾਰ ਨਹੀਂ, ਸਤਿ ਸ੍ਰੀ ਅਕਾਲ ਹੈ।
ਚੱਲ ਦੱਸ।
ਬੋਲ, ਸਤਿ ਸ੍ਰੀ ਅਕਾਲ। ਇੱਧਰ ਮੂੰਹ ਕਰਕੇ। ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਹਾਂਜੀ। ਤੇ ਮੇਰੇ ਵੱਲੋਂ ਵੀ ਵੀਰ ਜੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਤੇ ਵੀਰ ਜੀ ਆਪਣੇ ਅੱਜ ਆਪਾਂ ਗਏ ਜੀ ਡੀਜ਼ਲ ਲੈਣ ਤੇ ਪੰਮਾ ਤੇ ਜੈ ਸ੍ਰੀ ਦੋਵਾਂ ਨੇ ਮਸ਼ੀਨ ਲਿਆਂਦੀ ਆ ਰੋਡ ਤੇ। ਤੇ ਹੈਗਾ ਰਸਤਾ ਖਤਰਾ ਉੱਥੇ ਕੀ ਆ, ਕਹਾਣੀ ਦੱਸੋ ਮਾੜੀ ਜੀ ਇੱਧਰ ਮੂੰਹ ਕਰਕੇ।
ਕਹਾਣੀ ਕੀ, ਉਹ ਨਦੀ ਆਈ ਸੀ, ਨਦੀ ਵਾਲੀ।
ਹਾਂ, ਕਿਵੇਂ?
ਨਦੀ ਆਈ ਏ।
ਕਿੱਥੇ ਆਈ ਨਦੀ?
ਪਿੱਛੇ ਜਦੋਂ ਮਸ਼ੀਨ ਟਪਾਈ ਏ।
ਆਹੋ, ਆਹੋ।
ਤੇ ਮਸ਼ੀਨ ਉੱਤਰ ਤਾਂ ਵਧੀਆ ਗਈ ਏ।
ਉੱਚੀ ਬੋਲ ਮਾੜਾ ਜਿਹਾ, ਉੱਚੀ।
ਮਸ਼ੀਨ ਉੱਤਰ ਵਧੀਆ ਗਈ ਏ, ਜਦੋਂ ਚੜ੍ਹਨ ਲੱਗੀ ਉਦੋਂ ਮਾੜੀ
ਕੀ ਆ?
ਉਦੋਂ ਗੇਅਰ ਫ੍ਰੀ ਹੋ ਗਿਆ ਮਸ਼ੀਨ ਦਾ।
ਅੱਛਾ, ਨਹੀਂ, ਗੇਅਰ ਫ੍ਰੀ ਹੋ ਗਿਆ। ਕਿਵੇਂ ਹੋਇਆ ਫ੍ਰੀ?
ਇਹ ਹੁਣ ਪੰਮੇ ਨੂੰ ਹੀ ਪਤਾ, ਮੈਂ ਤਾਂ ਥੱਲੇ ਸੀ।
ਅੱਛਾ।
ਪੰਮਾ ਬੋਲ ਰਿਹਾ।
ਗੇਅਰ ਫ੍ਰੀ ਹੋਇਆ ਕਿ ਬੈਲਟ ਸਲਿੱਪ ਮਾਰ ਗਈ?
ਨਹੀਂ, ਨਹੀਂ, ਗੇਅਰ ਹੀ ਫ੍ਰੀ ਹੋ ਗਿਆ। ਫਿਰ ਉਸ ਤੋਂ ਬਾਅਦ
ਅੱਛਾ, ਫਿਰ?
ਪੌੜੀ ਲੱਗ ਗਈ ਨਾਲ, ਫਿਰ ਉਸ ਤੋਂ ਬਾਅਦ ਚੇਂਜ ਕੀਤਾ ਗੇਅਰ।
ਅੱਛਾ,
ਤੇ ਮਸ਼ੀਨ ਫਿਰ ਚੜ੍ਹਾਉਣ ਲੱਗੇ, ਜੇ ਮਸ਼ੀਨ ਰੋਕਦੇ ਸੀ ਤੇ ਪੌੜੀ ਤੁਹਾਨੂੰ ਪਤਾ ਹੀ ਹੈ ਫਿਰ ਪੌੜੀ।
ਪੌੜੀ ਦਾ ਕੀ ਕੀਤਾ ਇਹਨਾਂ ਲੈ ਜੀ, ਇੱਕ ਪੌੜੀ ਤੋੜ ਕੇ ਇੱਕ ਲਾਇਆ ਆ ਮਸ਼ੀਨ ਦੀ।
ਪੌੜੀ ਫਿਰ ਕਰੈਂਕ ਹੋ ਗਈ ਥੋੜ੍ਹੀ।
ਤੇ ਮੈਂ ਆਖਿਆ ਵੀ ਆਪਾਂ ਹੁਣ ਪੌੜੀ ਦਾ ਕੀ ਕਰਾਂਗੇ, ਸ਼ਾਮ ਨੂੰ ਤੈਨੂੰ ਖੋਲ੍ਹ ਦਿਆਂ, ਤੂੰ ਵੈਲਡਿੰਗ ਕਰਾ ਕੇ ਲਿਆਈਂ। ਮੈਂ ਕਿਹਾ ਜੇ ਮੈਂ ਹੀ ਖੋਲ੍ਹਣੀ ਹੈ, ਮੈਂ ਖੋਲ੍ਹ ਕੇ ਵੈਲਡਿੰਗ ਕਰਾਉਣ ਮੈਂ ਜਾਣੀ, ਤੁਹਾਨੂੰ ਅਹਿਸਾਸ ਕਿਵੇਂ ਹੋ ਗਿਆ ਵੀ ਅਸੀਂ ਪੌੜੀ ਤੋੜੀਏ? ਚੁਕਾਵਾਂਗੇ ਇਹਨਾਂ ਨੂੰ, ਆਪੇ ਕਿਤੋਂ ਕੋਈ ਦੁਕਾਨ ਲੱਭ ਕੇ ਲਿਆਉਣ, ਪੈਸੇ ਦੇ ਦਿਆਂਗੇ, ਵੈਲਡਿੰਗ ਕਰਾ ਕੇ ਲਿਆਓ। ਤੇ ਬਾਕੀ ਇਹਨੂੰ ਮੈਂ ਘੱਲਿਆ, ਉੱਤੇ ਬੈਠਾ, ਮੈਨੂੰ ਪਹਿਲਾਂ ਤਾਂ ਹੱਥ ਮਾਰਿਆ, ਥੱਲੇ ਆ। ਇਹਨੂੰ ਪਹਿਲਾਂ ਸਮਝ ਨਹੀਂ ਲੱਗੀ ਵੀ ਕੀ ਆਂਦਾ ਹੈ, ਕੱਟ ਕੁੱਟ ਥੱਲੇ ਕਰਾਈ ਫਿਰਿਆ। ਫਿਰ ਮੈਂ ਵੀ ਇੱਧਰ ਆ, ਮੇਰੀ ਗੱਲ, ਮੈਂ ਮੇਰੀ ਗੱਲ ਸੁਣ, ਮੈਂ ਗੱਲ ਸੁਣ। ਫਿਰ ਮੇਰੇ ਕੋਲ ਆਇਆ, ਮੈਂ ਉਹਨੂੰ ਆਖਿਆ, ਮੈਂ ਉੱਤੇ ਜਾ ਕੇ ਨਾ ਤੇ ਪੰਮੇ ਨੇ ਇਹ ਆਖਣਾ ਈ ਵੀ ਵੱਟਾਂ ਦੇ ਕਲੱਚ ਨਾ ਨੱਪਿਆ ਕਰ, ਜਦੋਂ ਕਲੱਚ ਨੱਪ ਲਿਆ ਨਾ ਵੱਟ ਚੜ੍ਹਨ ਤੋਂ ਪਹਿਲਾਂ ਮਸ਼ੀਨ ਹੈ, ਕਿਉਂਕਿ ਬੈਲਟ ਵਾਲੀ ਹੁੰਦੀ ਹੈ ਮਸ਼ੀਨ, ਜਦੋਂ ਵੱਟ ਚੜ੍ਹੂਗੀ, ਚੜ੍ਹਨ ਤੋਂ ਪਹਿਲਾਂ ਨੱਪ ਲੈਂਦਾ ਹੈ। ਉਹ ਉੱਥੇ ਜਾ ਕੇ ਫਿਰ ਛੱਡਦਾ, ਫਿਰ ਮਸ਼ੀਨ ਉੱਥੇ ਖੜ੍ਹੇ, ਪਿੱਛੇ ਵੱਟ ਆ ਜਾਂਦੀ, ਅਗਲੇ ਟਾਇਰ ਨੂੰ ਆਏ, ਦੋਵੇਂ ਵੱਟਾਂ ਲੱਗ ਜਾਂਦੀਆਂ ਨੇ।
ਤੇ ایہہ جوان نا تے ایہنوں گھلیا، ਮੈਂ اوہنوں آکھ ਕੇ ਨਾ ਤੇ ਮੇਰੇ کول ਥੱਲੇ ਆ ਜੀਂ ਬਈ। ਇਹਨੇ ਜਵਾਨ ਨੇ ਕੀ ਕੰਮ ਕੀਤਾ, ਥੱਲੇ ਕਟਰ ਦੇ ਅਗਲੇ ਪਾਸੇ ਖਲੋ ਕੇ ਨਾ ਤੇ ਕਿਵੇਂ ਕਰਦਾ, ਹੱਥ ਕੀਤੀ, ਦੱਸ, ਦੋਵੇਂ ਹੱਥ ਦੱਸ।
ਮੈਂ ਪੰਮੇ ਨੂੰ ਇਸ ਤਰ੍ਹਾਂ ਕਹਿ ਕੇ ਸਮਝਾ ਕੇ ਤੇ ਮੁੜ ਆਇਆ।
ਥੱਲੇ ਖਲੋ ਕੇ ਇਸ ਤਰ੍ਹਾਂ।
ਮੈਂ ਕਿਹਾ ਕਲੱਚ ਹੈ, ਮੰਨ ਲਓ ਵੱਟ ਦੂ, ਜਦੋਂ ਮਸ਼ੀਨ ਟਪਾਉਣੀ ਉਦੋਂ ਨਾ ਨੱਪਿਆ ਕਰ।
ਹਾਂ, ਇਸ ਤਰ੍ਹਾਂ ਥੱਲੇ ਖਲੋ ਕੇ।
ਮਸ਼ੀਨ ਨੂੰ ਪਤਾ ਲੱਗ ਗਿਆ।
ਥੱਲੇ ਖਲੋ ਕੇ ਆਖੇ ਕਿ ਉੱਤੇ?
ਥੱਲੇ ਖਲੋ ਕੇ ਕਿਹਾ।
ਥੱਲੇ ਖਲੋਤਾ, ਇਹਦੇ ਉੱਤੇ ਚਲਾਈ ਜਾਂਦੀ ਸੀ ਮਸ਼ੀਨ।
ਫਿਰ ਉੱਪਰ ਗਿਆ।
ਉਹਨੇ ਜਵਾਨ ਨੇ ਕੀ ਕੰਮ ਕੀਤਾ ਸੀ, ਅੱਗੋਂ ਪੰਮਾ ਵੀ ਉਹੋ ਜਿਹਾ, ਉਹਨੇ ਕਟਰ ਥੱਲੇ ਕਰ ਦਿੱਤਾ ਹੈ। ਥੱਲੋਂ ਮੁੱਢੋਂ ਚੱਕਣ ਲੱਗਾ ਖੜੀ ਕਣਕ। ਤੇ ਫਿਰ ਇਹਨੂੰ ਮੈਂ ਆਖਿਆ, ਮੈਂ ਫਿਰ ਇਹਨੂੰ ਦੁਬਾਰਾ ਸੱਦਿਆ, ਮੈਂ ਇੱਧਰ ਆ, ਗੱਲ ਸੁਣ ਮੇਰੀ। ਤੇ ਨਾ, ਨਾ, ਉਹ ਮੈਂ ਤੈਨੂੰ ਦੱਸਦਾ, ਪੰਮੇ ਨੇ ਕਟਰ ਥੱਲੇ ਹਟ, ਇਹ ਵੀ ਨਾਲੇ ਚੜ੍ਹ ਗਿਆ ਜਵਾਨ ਥੱਲੇ, ਇਹ ਵੀ ਕੋਈ ਨਹੀਂ ਲੱਥਾ। ਇਹਨੂੰ ਮੈਂ ਦੱਸਿਆ ਵੀ ਗੱਲ ਸੁਣ, ਉਹਨੂੰ ਸਮਝਾ ਕੇ ਥੱਲੇ ਆ ਜੀਂ। ਤੇ ਇਹਨੂੰ ਮੈਂ ਫਿਰ ਘੱਲਿਆ, ਮੈਂ ਉੱਤੇ ਜਾ ਕੇ ਉਹਨੂੰ ਆਖ, ਉੱਪਰ ਚੜ੍ਹ ਕੇ ਇਹ ਵੀ ਨਾਲੇ ਤੁਰ ਗਿਆ ਮਸ਼ੀਨ ਦੇ। ਹਾਂ। ਕਟਰ ਥੱਲੋਂ ਮੁੱਢੋਂ ਰੱਖੀ ਜਾਣਾ। ਫਿਰ ਮੈਨੂੰ ਥੱਲੇ ਸੱਦਿਆ, ਮੈਂ ਇਵੇਂ ਨੂੰ ਕੀ ਪਤਾ ਵੀ ਥੱਲੋਂ ਤੋਂ ਆਵਾਜ਼ਾਂ ਮਾਰੀ ਜਾਣ, ਕੀ ਹੋਈ, ਪਤਾ ਲੱਗ ਗਿਆ ਸੀ ਉਹਨੂੰ?
ਉਹਨੂੰ ਪਤਾ ਲੱਗ ਗਿਆ ਸੀ।
ਪਤਾ ਕਿਵੇਂ ਲੱਗ ਗਿਆ?
ਲੱਗ ਗਿਆ ਸੀ ਪਤਾ।
ਤੂੰ ਹੁਣ ਮਸ਼ੀਨ ਤੇ ਚੜ੍ਹ, ਮੈਂ ਤੈਨੂੰ ਇੱਥੋਂ ਆਹਨਾ ਕੋਈ ਗੱਲ ਹੈ। ਤੇ ਤੂੰ ਮੈਨੂੰ, ਮੈਂ ਫਿਰ ਆ ਕੇ ਪੁੱਛਾਂਗੇ ਤੈਨੂੰ ਕੀ ਆਖਿਆ ਫਿਰ।
ਇਸ ਤਰ੍ਹਾਂ ਨਹੀਂ ਪਤਾ ਲੱਗਣਾ। ਹਾਂ? ਉਹਨੂੰ ਤਾਂ ਲੱਗ ਗਿਆ ਪਤਾ।
ਨਹੀਂ, ਫਿਰ ਤੂੰ ਮੈਨੂੰ ਕੀ ਦੱਸੇਂਗਾ ਵੀ ਕੀ ਆਖਿਆ ਤੈਨੂੰ? ਨਾਲੇ ਗੱਲ ਹੋਰ ਆ ਜੀ, ਇਹ ਕੈਮਰੇ ਮੂਹਰੇ ਅੱਗੇ ਸਾਹਮਣੇ ਤਾਂ ਨਹੀਂ ਆਉਂਦਾ, ਕਹਿੰਦਾ ਮੇਰੇ ਵਾਲ ਘੱਟ ਨੇ, ਵੀ ਮੇਰੇ ਕਿਹੜਾ ਕੋਈ ਦੋਸਤ ਬਣਦੇ ਪਏ ਨੇ। ਮੇਰੀ ਗੱਲ ਸੁਣ, ਇਹ ਵਾਲਾਂ ਦਾ ਸਵਾਲ ਨਹੀਂ ਹੁੰਦਾ। ਇੱਕ ਮਿੰਟ ਗੱਲ ਸੁਣ ਇੱਧਰ।
ਚੁੱਪ।
ਚੁੱਪ ਆ ਤਾਂ ਚੁੱਪ ਕਰ। ਇਹ ਵਾਲਾਂ ਦਾ ਸਵਾਲ ਨਹੀਂ ਹੁੰਦਾ। ਹਾਂ। ਇਹ ਜਿਹਨੇ ਦੋਸਤ ਬਣਨਾ ਨਾ, ਇਹ ਵਾਲਾਂ, ਕਈਆਂ ਬੰਦਿਆਂ ਨਹੀਂ ਵਾਲ ਹੁੰਦੇ, ਕੀ ਉਹ ਕੋਈ ਕਿਸੇ ਦੋਸਤ ਨਹੀਂ ਹੁੰਦਾ, ਯਾਰ ਦੋਸਤ ਨਹੀਂ ਹੁੰਦਾ। ਇਹ ਵਾਲਾਂ ਦਾ ਨਹੀਂ ਚੱਕਰ, ਜਿਹੜਾ ਆਪਾਂ ਕੈਮਰੇ ਮੂਹਰੇ ਆਉਣਾ, ਕੈਮਰੇ ਮੂਹਰੇ ਆਉਣਾ ਹੀ ਆਉਣਾ ਹੈ।
ਠੀਕ ਹੈ ਜਨਾਬ, ਠੀਕ।
ਵੀਰ ਜੀ, ਇਹਦੇ ਵੀ ਦੋਸਤ ਬਣੋ। ਇਹ ਤਾਂ ਪੱਕਾ ਨਾਂ ਦੱਸੋ ਆਪਣਾ ਪਹਿਲਾਂ, ਕੀ ਹੈ?
ਪੱਕਾ ਨਾਂ ਸੁੱਖਾ ਹੈ ਮੇਰਾ।
ਸੁੱਖਾ, ਤੇ ਪਿਆਰ ਨਾਲ ਜੈ ਸੂਰਿਆ ਕਹਿੰਦੇ ਇਹਨੂੰ। ਭਾਵੇਂ ਤੁਸੀਂ ਜੈ ਸੂਰਿਆ ਸਮਝ ਸਕਦੇ, ਸੁੱਖਾ ਵੀ ਸਮਝ ਲਓ। ਤੇ ਆਪਣੀ ਚੱਲ ਰਹੀ ਆ ਜੀ ਇੱਧਰ ਸਾਹਮਣੇ। ਪੰਮੇ ਦੇ ਗਾਣੇ ਸੁਣ ਕੇ ਇੰਜੋਏ ਕਰ ਰਹੇ ਨੇ। ਤੇ ਇਹ ਵੀ ਇਹਨਾਂ ਕੋਲ ਬਹਾਨਾ ਨਹੀਂ ਹੈਗਾ ਵੀ ਗੇਅਰ ਫ੍ਰੀ ਹੋ ਗਿਆ ਤੇ ਮਸ਼ੀਨ ਦੀ ਬ੍ਰੇਕ ਲੱਗੀ। ਡਿਸਕ ਬ੍ਰੇਕਾਂ ਨੇ ਜੀ ਮਸ਼ੀਨ ਤੇ, ਐਸਾ ਲਵਾ ਕੇ ਲਾਈ, ਮਸ਼ੀਨ ਜਿੱਥੇ ਖੜਾ ਦੇਂਗੇ ਉੱਥੇ ਹਾਂ, ਆਂਹਦਾ ਡਿਸਕ ਬ੍ਰੇਕ ਲੱਗੀ, ਫਿਰ ਨਾਲੇ ਤਾਂ ਗੇਅਰ ਫ੍ਰੀ ਹੋ ਗਿਆ।
ਡਿਸਕ ਬ੍ਰੇਕ ਲੱਗੀ ਹੈ ਤੇ ਰੁਕ ਗਈ ਮਸ਼ੀਨ। ਉਹ ਗੇਅਰ ਫ੍ਰੀ ਹੋ ਗਿਆ, ਫਿਰ ਡਿਸਕ ਬ੍ਰੇਕ ਲਾ ਕੇ ਰੋਕੀ, ਫਿਰ ਗੇਅਰ ਪਾਇਆ, ਫਿਰ ਹਾਂ, ਫਿਰ ਭਰਿਆ ਗੇਅਰ ਨੂੰ ਤਾਂ
ਫ੍ਰੀ ਕਰਕੇ ਫਿਰ ਉਹਨੂੰ ਗੇਅਰ ਨੂੰ ਭਰਿਆ ਜੀ ਕੋਈ ਨਹੀਂ? ਹੀ ਭਰ ਕੇ ਫਿਰ ਚਲਾਇਆ ਨੇ। ਹਾਂ। ਆਪਣੇ ਜੀ ਮਸ਼ੀਨ ਆ ਗਈ ਹੁਣ ਇੱਧਰ ਸਾਹਮਣੇ, ਉਹ ਵੱਢਣ ਲੱਗ ਗਈ ਆ, ਸਾਹਮਣੇ ਚਾਲੂ ਹੋ ਰਹੀ ਆ। ਤੇ ਅੱਜ ਪੰਮੇ ਨੇ ਪੂਰਾ ਦਿਨ ਚਲਾਈ ਆ। ਸਤਿ ਸ੍ਰੀ ਅਕਾਲ ਬੁਲਾ ਪਹਿਲਾਂ।
ਸਤਿ ਸ੍ਰੀ ਅਕਾਲ।
ਹਾਂ, ਕਿਵੇਂ, ਥੱਕ ਗਏ?
ਨਹੀਂ, ਮੈਂ ਨਹੀਂ ਥੱਕਦਾ।
ਹੋਰ?
ਮੈਂ ਰਾਤ ਦਿਨ ਚਲਾਈ ਆ।
ਆਪਣੇ ਜੀ ਅੱਜ ਉਧਰ ਵੱਢ ਕੇ ਆਏ ਆਪਾਂ ਤਕਰੀਬਨ 11-12 ਵਿੱਘੇ ਤੇ ਇੱਥੇ ਗਿਆ ਦੂਜਾ 4 ਕੁ ਵਿੱਘੇ ਹੈਗੇ ਇੱਥੇ, ਉਹ ਵੱਢ ਕੇ ਫਿਰ ਉਹਤੋਂ ਬਾਅਦ ਆਪਾਂ ਜਾਣਾ ਜੀ ਇੱਧਰ ਨੂੰ ਜਾਣਾ, ਉੱਥੇ ਹੈਗੇ 3 ਕੁ ਵਿੱਘੇ, ਯਾਨੀ ਕਿ ਅੱਜ 20 ਕੁ ਵਿੱਘੇ ਦੇ ਆਸ-ਪਾਸ ਹੋ ਜਾਣੇ ਆ। ਬਾਕੀ ਕੱਲ੍ਹ ਨੂੰ ਫਿਰ ਦੇਖੀ ਜਾਊਗੀ।
ਕਿਵੇਂ?
ਖੱਤੀਆਂ ਹੀ ਮਿਲ ਗਏ, ਨਹੀਂ ਤੇ ਵੱਟਾ ਖੜੇ, ਉਹ ਬੜੇ ਔਖੇ ਵਿੱਚ ਨੇ।
ਹਾਂ।
ਲੰਮੇ ਹੋਣ ਤੇ।
ਉੱਥੇ ਸਾਰਾ ਵੱਢ ਕੋਈ ਛੱਡ ਆਏ ਜੇ?
ਬਸ ਥੋੜ੍ਹਾ ਜਿਹਾ ਰਹਿ ਗਿਆ।
ਅੱਛਾ। ਬਾਕੀ ਵੱਢ ਆਏ ਜੇ?
ਬਾਕੀ ਵੱਢ ਆਏ।
ਕਿਵੇਂ ਅੱਜ ਸਾਰੀ ਦਿਹਾੜੀ ਮਸ਼ੀਨ ਚਲਾਈ, ਕਿਵੇਂ ਦਾ ਤੈਨੂੰ ਮਹਿਸੂਸ ਹੁੰਦਾ, ਕਿੰਨਾ ਕੁ ਔਖਾ ਲੱਗਾ?
ਨਾ, ਮਨ ਔਖਾ ਹੈ।
ਹਾਂ, ਥੱਕਾ ਜਮਾਂ ਨਹੀਂ ਹੈ? ਨਾ। ਵਾਲ ਮਿੱਟੀ ਕਿੰਨੀ ਪਵਾ ਲਈ?
ਉਹ ਫਿਰ ਉਹ ਭੁੱਲ ਆਇਆ ਜੋਜੋ ਹਣੀ।
ਸਾਫਾ ਤੇਰਾ ਕਿੱਥੇ ਪਰਨਾ? ਕੌਣ?
ਜੋਜੋ।
ਭੁੱਲ ਆ? ਹਾਂ। ਕਿੱਥੇ ਭੁੱਲ ਆ?
ਉੱਥੇ ਭੁੱਲ ਆਇਆ, ਮੈਂ ਉਹਨੂੰ ਆਖਿਆ ਚੱਕ ਲੈ। ਅੱਛਾ। ਚੱਕਾ ਹੀ ਨਹੀਂ ਸੀ।
ਤੇ ਜੋਜੋ ਨੂੰ ਮਸ਼ੀਨ ਚਲਾਉਣ ਦੀ ਕੋਈ ਨਹੀਂ, ਜੈ ਸੂਰੀਏ ਨੂੰ?
ਉਹ ਆਂਹਦਾ ਇੱਕ ਪਹਿਲਾ ਗੇਅਰ ਲਾਉਣ ਦੇ ਇੱਕ।
ਅੱਛਾ, ਪਹਿਲਾ ਗੇਅਰ ਕੱਲਾ ਹਿਲਾਵਣ ਦੇ, ਤੇ ਉਹ ਉਧਰ ਕਲੱਚ ਨਾਲ ਆਪਣੇ ਨੂੰ ਹਿਲਾ ਲੈ। ਕਹਿੰਦਾ ਚਲਾਉਣ ਵੀ ਦੇ।
ਨਹੀਂ, ਆ ਚਲਾਵਣ ਵੀ ਦੇ, ਮੈਂ ਹਜੇ 2 ਦਿਨ ਰੁਕ ਜਾ ਕਰੀ।
ਹਾਂ, ਅਜੇ ਨਹੀਂ, ਅਜੇ ਨਾ ਸਟਾਰਟਿੰਗ ਕੰਮ ਇਹਦਾ ਹੀ ਤੇ ਹੁਣੇ ਆਹਨੇ ਮੈਨੂੰ ਚਲਾਵਣ ਦੇ, ਇਹ ਆਂਹਦਾ ਇੱਕੇ ਡਰਾਈਵਰ ਬਣ ਜਾਵਾਂ ਮੈਂ। ਹਾਂ। ਇਹਨੂੰ ਪਹਿਲੇ ਮਸ਼ੀਨ ਝਾੜਨ ਤੇ ਲਾਉਣਾ, ਫਿਰ ਫਿਲਟਰ ਕੱਢਣਾ ਬਾਹਰ, ਫਿਰ ਇਹਨੂੰ ਪੁੱਛਾਂ, ਵੇਖਣਾ ਵੀ ਵੱਲ ਆਉਂਦਾ ਕਿ ਨਹੀਂ ਆਉਂਦਾ ਫਿਲਟਰ ਫੁਲਟਰ ਕੱਢਣ ਦਾ, ਫਿਰ ਇਹਨੂੰ ਬਿਠਾਉਣਾ, ਦੱਸਾਂਗੇ।
ਮੈਂ ਨਹੀਂ ਥੱਕਦਾ ਪਿਆ, ਸਾਰੀ ਰਾਤ ਦਿਨ ਚਲਾਈ ਆ, ਮੈਂ ਸ਼ੌਂਕ ਹੀ ਬੜਾ ਹੈ।
ਮਸ਼ੀਨ ਦਾ?
ਹਾਂ।
ਜਮਾਂ ਨੀ ਥੱਕਣਾ?
ਨਾ।
ਇਹੋ ਜਿਹਾ ਬੰਦਾ ਹੋਣਾ ਚਾਹੀਦਾ ਕਿ ਤੇ ਕਈ ਬੰਦੇ ਤਾਂ ਥੱਕ ਜਾਂਦੇ ਆ, ਹਨਾ? ਤੇ ਆਹ ਖੇਤ ਕਿੰਨਾ ਹੋ ਗਿਆ ਤੇਰੇ ਹਾਲ ਜਿੱਥੇ ਮਸ਼ੀਨ ਚੱਲਦੀ ਆਪਣੀ?
ਇਹ ਮੇਰਾ ਠੀਕ ਹੈ।
ਕਿੰਨੇ?
ਚਾਰ ਹੋਣਗੇ।
ਚਾਰ ਹੈਗੇ ਆ? ਨਹੀਂ, ਚਾਰ ਨਹੀਂ ਹੈਗੇ, ਘੱਟ ਹੈ।
ਨਹੀਂ, ਚਾਰ ਨਹੀਂ।
ਇਹ ਘੱਟ ਆ ਜੀ, ਜਿੱਧਰ ਮਸ਼ੀਨ ਚੱਲਦੀ ਆ ਆਪਣੀ, ਉਹ ਸਾਹਮਣੇ ਚੱਲਣ ਡਈ ਆ ਤੇ ਚਾਰ ਨਹੀਂ, ਉਹਨੂੰ ਪੁੱਛਣਾ ਪੈਣਾ ਚੱਕਰਧਾਰੀ ਨੂੰ ਕਿੰਨਾ ਥਾਂ ਹੈ। ਉਹ ਚੱਕਰਧਾਰੀ ਆਪ ਕਿੱਥੇ ਗਿਆ? ਚਲ ਆ ਉਹਦੇ ਕੋਲ ਚੱਲੀਏ। MP ਵਾਲਾ ਖੂਹ ਚੈੱਕ ਕਰੋ ਜੀ, ਉਹ ਥੱਲੇ ਪਿਆ ਈ ਪਾਣੀ ਬੜਾ ਡੂੰਘਾ, ਇੱਥੋਂ ਮੋਟਰ ਚੱਲਦੀ ਆ ਖਿੱਚ ਕੇ ਖੂਹ ਦੇ ਵਿੱਚ। ਇਹ ਇੱਧਰ ਬਈ ਇਹਨਾਂ ਦੀ ਇਹ ਜਾਣਨ ਕੀ ਕੁਛ ਹੈਗਾ। ਬਾਕੀ ਆ ਜੀ, ਆਹ ਮਸ਼ੀਨ ਆਉਂਦੀ ਸਾਹਮਣੇ, ਕਣਕ ਆ ਬਹੁਤ ਵਧੀਆ ਖੜੀ ਆ ਹਰੀ, ਝਾੜ ਵੀ ਮੇਰੇ ਖਿਆਲ 'ਚ ਬਹੁਤ ਦੇਊਗੀ ਜਿਸ ਤਰ੍ਹਾਂ ਦੀ ਇਹ ਕਣਕ ਆ। ਤੇ ਅਜੇ ਤੇਲ ਦੀ ਆਪਾਂ ਨੂੰ ਸਮੱਸਿਆ ਆ ਰਹੀ ਆ ਜੀ, ਹੌਲੀ ਤੇਲ ਦੀ ਸਮੱਸਿਆ ਇਸ ਕਾਰਨ ਆ ਰਹੀ ਆ ਕਿ ਤੇਲ 3000 ਦਾ ਪਹਿਲੋਂ ਪਾਇਆ ਆਪਾਂ ਤੇ 3 ਤੇ 2 ਦਾ ਹੁਣ ਪਾਇਆ, 5000 ਦਾ ਤੇਲ ਪਾਇਆ ਤੇ 100 ਦਾ ਨਾਲ ਮੋਟਰਸਾਈਕਲ ਪੀ ਗਿਆ। ਜੈ ਸੂਰਿਆ ਅਜੇ ਵੀ ਆਂਹਦਾ ਮੈਨੂੰ ਚਲਾਵਣ ਦੇ, ਇੱਥੇ ਆਵਾਜ਼ਾਂ ਨਹੀਂ ਦਿੰਦੇ ਹਨਾ, ਮੈਨੂੰ ਚਲਾਵਣ ਦੇ। ਹਾਂ, ਜਿੱਦ ਕਰਦਾ, ਅਜੇ ਵੀ ਆਂਹਦਾ ਮੈਨੂੰ ਚਲਾਵਣ ਦੇ। ਬਾਕੀ ਧੂੜ ਬਹੁਤ ਪਈ ਜਾਂਦੀ ਹੈ। ਤੇ ਆਪਾਂ ਡਰਾਈਵਰ ਕਰਤਾ ਜੀ ਚੇਂਜ ਆ। ਪਰ ਦੇਖੋ ਗੋਰੀ ਨੂੰ ਬਿਠਾਤਾ ਪੰਮਾ, ਮੈਂ ਥੱਕ ਗਿਆ ਹੋਣਾ, ਚੱਲ ਇਹਨੂੰ ਲਿਆਂਦਾ 2 ਮਿੰਟ। ਤੇ ਬਾਕੀ ਗੋਰੀ ਪੂਰੀ ਅੱਤ ਪਾਈ ਤੁਰਿਆ ਆਉਂਦਾ ਮਸ਼ੀਨ ਤੇ। ਮੈਨੂੰ ਪੰਮਾ ਕਿਤੇ ਵੱਲ ਹੀ ਨਾ ਭੁੱਲ ਜਾਵੇ ਇਹ ਮਸ਼ੀਨ ਚਲਾਵਣ ਦਾ, ਮੈਨੂੰ ਕਿਤੇ ਕਣਕ ਵੱਢਣ ਦਾ ਵੱਲ ਹੀ ਨਾ ਭੁੱਲ ਜਾਵੇ। ਤੈਨੂੰ ਕੀ ਸਬੂਤ ਨਹੀਂ ਭੁੱਲਦਾ?
ਉਹ ਭੁੱਲ ਹੀ ਜਾਣਾ ਜੇ ਨਾ ਚਲਾਵੇਂ।
ਜੇ ਬਹਿੰਦਾ ਨਹੀਂ ਤਾਂ ਆਪੇ ਭੁੱਲ ਜਾਣਾ। ਹਾਂ। ਤੇ ਮਸ਼ੀਨ ਕਿ ਵਧੀਆ ਚੱਲਦੀ ਹੈ?
ਹਾਂ, ਵਧੀਆ।
ਨਜ਼ਾਰਾ?
ਹਾਂ,
ਉੱਥੇ ਪਿੰਡ ਜਾ ਕੇ ਦੂਜੀ ਨਹੀਂ ਚਲਾਣੀ? ਉਹ ਕੌਣ ਚਲਾਵੇ ਫਿਰ? ਬੱਬੀ ਨੂੰ?
ਹਾਂ।
ਸਿੰਧੂ ਨੂੰ ਦੇ ਦਾਂਗੇ, ਬੱਬੀ ਨੂੰ ਦੂਜੀ ਦੇ ਦਾਂਗੇ ਮਸ਼ੀਨ। ਹਾਂ, ਇਹ ਵੀ ਠੀਕ ਰਹਿ ਜਾਣਾ।
ਹਾਂ?
ਮੈਂ ਕਿੰਨਾ ਮਰਜ਼ੀ ਏਰੀਆ ਤੰਗ ਏ। ਹਾਂ। ਆਪ ਤਾਂ ਲਈ ਫਿਰਨੀ।
ਆ ਮਸ਼ੀਨ। ਹਾਂ। ਹੁਣ ਤੂੰ ਗਿੱਝ ਗਿਆ ਨਾ, ਐਮਪੀ ਏਰੀਆ ਹੈਗਾ ਤਾਂ ਤੰਗ ਹੀ ਮਾੜਾ ਜਿਹਾ।
ਇਹ ਤਾਂ ਮੈਂ ਅੱਗੇ ਗਿੱਝਾ ਤੇ ਹੁਣ ਵੀ।
ਅੱਗੇ ਲਾ ਗਿਆ ਨਾ ਸੇਨ ਹੈਗਾ, ਹਾਂ, ਇੱਕ ਲਾ ਗਿਆ ਸੇਨ। ਉੱਥੇ ਦਾ ਏਰੀਆ ਖੁੱਲ੍ਹਾ ਹੈ, ਇੱਥੇ ਬੜਾ ਸੌੜਾ ਹੈ। ਹਾਂ। ਇੱਥੇ ਹੈਗਾ ਨਾ ਫਰਕ ਏਰੀਆ ਦਾ ਮਾੜਾ ਜਿਹਾ। ਹਾਂ। ਤੈਨੂੰ ਕਿਵੇਂ ਲੱਗਦਾ, ਕਿੰਨਾ ਕੁ ਔਖਾ ਏਰੀਆ ਹੈ?
ਇਹ ਉਂਝ ਮਾੜਾ ਜਿਹਾ ਔਖਾ ਹੈਗਾ ਤੇ ਮੇਰੇ ਵਾਸਤੇ ਔਖਾ ਹੀ ਕੋਈ।
ਅੱਛਾ। ਹਾਂ। ਤੇ ਆਪਾਂ ਨੂੰ ਤੈਨੂੰ ਕੋਈ ਔਖਾ ਨਹੀਂ ਲੱਗਦਾ?
ਮੈਨੂੰ ਨਹੀਂ ਔਖਾ।
ਠੀਕ ਹੈ ਬਾਈ, ਗੋਰੀ ਪੂਰੇ ਵੱਟ ਕੱਢੀ ਤੁਰਿਆ ਆਉਂਦਾ ਤੇ ਡਰਾਈਵਰ ਹੋਵੇ ਤਾਂ ਗੋਰੀ ਵਰਗਾ ਹੋਵੇ। ਤੇ ਬਾਕੀ ਪੰਮਾ ਵੀ ਕਿਸੇ ਗੱਲੋਂ ਘੱਟ ਨਹੀਂ ਹੈਗਾ, ਪੰਮੇ 'ਚ ਵੀ ਅੱਤ ਬਹੁਤ ਏ, ਬਹੁਤ ਭਜਾਉਂਦਾ ਮਸ਼ੀਨ ਇਹ ਵੀ। ਤੇ ਜੈ ਹਰੇ ਐਂਡ ਕਰਦਾ, ਜੈ ਹਰੇ ਤਾਂ ਮਾਸਾ ਵੀ ਨਹੀਂ ਲਿਬੜਾ ਤੇ ਵਾਲ ਕੱਲੇ ਕੱਜ ਲੈਂਦਾ ਨਾ।
ਵਾਲ ਉਹਨੇ ਕੱਟੇ ਨੇ।
ਹੈਂ?
ਵਾਲ ਕੱਟੇ ਨੇ, ਮੈਂ ਮੈਨੂੰ ਕਹਿੰਦਾ ਕੱਟ।
ਨਹੀਂ, ਵਾਲ ਕੱਜ ਲੈਂਦਾ ਵੀ ਮੇਰੇ ਵਾਲ ਨਾ ਆਉਣ ਵੀਡੀਓ ਵਿੱਚ। ਇਹ ਪਤਾ ਨਹੀਂ ਕੀ ਹਾਲ ਕਿਤਾਬ ਇਹਦਾ। ਪੂਰਾ ਖੁਸ਼ ਏ, ਗੋਰੀ ਵੀ ਖੁਸ਼ ਏ। ਚੱਕਰ ਨਾ ਵਧਾਈਏ ਰੀਲ ਦੇ। ਘੱਟ ਨੇ ਨਾ ਕਿ ਠੀਕ ਨੇ? ਠੀਕ ਨੇ। ਬਾਕੀ ਵੱਟਾਂ ਦੇਖ ਲਓ ਕਿੰਨੀਆਂ ਕੁ ਆ। ਹੈਂ? ਹਾਂ। ਉਹ ਨਾ ਤੂੰ ਵੱਟ ਦੇ ਕੋਲ ਕਲੱਚ ਨੱਪਣਾ ਨਾ ਜਦੋਂ, ਕਲੱਚ ਨਾ ਨੱਪਾ ਕਰ। ਉਹ ਮਸ਼ੀਨ ਜਦ ਤੂੰ ਛੱਡਣਾ ਕਲੱਚ ਹੈ, ਇੱਕ ਵਾਰੀ ਛੱਡ ਦੇਣਾ, ਉਹ ਵੱਟ ਦੇ ਉੱਤੇ ਖੜੀ ਤਾਂ ਕਰਕੇ ਤੁਰ।
ਜਦੋਂ ਮੈਂ ਜਾਂਦੀ ਨਾ, ਹਾਂ। ਇੰਨਾ ਪਤਾ, ਉਹ ਵੱਟ ਚੜ੍ਹੀ ਖੜੀ ਤੇ।
ਹਾਂ। ਬੈਲਟ ਟਾਈਟ ਕਰਨਾ ਵੀ ਹੈ ਕਿ ਕਲੱਚ ਕਲੁੱਚ?
ਕਲੱਚ ਤੇ ਆ, ਬੈਲਟ ਦਾ ਟਾਇਟ ਹੀ ਹੈ।
ਜੋ ਪਿਛਲੇ ਟਾਇਰ ਨੂੰ ਓਟਾ ਲੱਗ ਜਾਂਦਾ ਨਾ, ਡਬਲ ਓਟਾ ਹੋ ਜਾਂਦਾ ਗੇਅਰ, ਫਿਰ ਹਾਈ ਲੋ ਚ ਹੁੰਦੀ, ਲੋ ਚ ਬੈਲਟ ਢਿੱਲੀ ਹੁੰਦੀ ਏ, ਹਾਈ ਲਾਵੇਂਗਾ ਬੈਲਟ ਟਾਈਟ ਹੋਣੀ ਏ। ਤੇ ਰਾਹੁਲ, ऐसे घुमाओगे क्या? कितने बीघे ये?
2 बीघा है।
और ਕਿਹੜਾ काटना है?
वो ये पास में है।
गाड़ी किधर जाएगी?
गाड़ी यहीं होके निकल।
फिर कटर तारना पड़ेगा।
हाँ, कटर उतार।
वाह, है काम है तेरा, हम तो थक गए पहले तार तार के।
एक तरफा काम नहीं चल रहा है, बहुत धीरे धीरे काम चल रहा है। एक तरफा चलता था।
वो कब चलेगा? ਬਾਸਕਟ ਭਾਵੇਂ ਨੀਵੀਂ ਕਰਾ ਦੇ ਜੀ ਉਹਨਾਂ, ਬਾਸਕਟ ਨੀਵੀਂ ਕਰ ਦੇ, ਤੂੜੀ ਬੜੀ ਬਣੀ ਆਉਂਦੀ ਮਗਰ। हाँ, आज इतना ही है?
हाँ, बस इतना ही।
तो डीजल का फिर क्या होगा?
कल चला, डीजल आया तो है।
ओ, 15, 18, 1900 का डीजल लाए, उसका क्या बनेगा? 100 का पेट्रोल डलवा लिया।
दिन को 5000 का डीजल हो गया।
आहो, 5 का हो गया, 100 का पेट्रोल डला लिया, 4900 का हो गया, उसमें क्या होगा इतने में?
ठीक है, शाम कल चलेगी, कल भी लाएंगे डीजल।
फिर 12 बजे ना बोल देना, सुबह जल्दी व्यवस्था कर देना ना डीजल की। हाँ, ठीक है। वो किधर काटना 1.5 बीघा जो?
ये पास में ही है।
भाई, इधर यही काटना 2 बीघा ही?
हाँ।
कटर तारना पड़ेगा, फिर तारना पड़ेगा अभी कटर। ਮੈਂ ਕੀ ਵਿਚਾਰ ਛੱਡਣ ਦੇ।
काम अच्छा नहीं चल रहा ना।
अच्छा, कब चलेगा?
कल परसों, कल या परसों चालू हो जाए अच्छा।
अच्छा, वो कितना बीघा होता है जो काट के आए?
वो 9.5 बीघा हो रहा है।
अच्छा, कम बताया यार उसने।
नहीं, उतना ही बताया।
ज्यादा है।
ज्यादा है।
वो तो हम जब बब्बू आएगा ना, फिर तेरे को लेंगे साथ है।
उसी को भी साथ में लेंगे।
उसको लें चाहे ना लें, हम फोन पे नाप के फिर इसको कराएंगे। हाँ।
उसको साथ में लेंगे।
जैसे गाड़ी तो सुबह की चली हो, 9.5 बीघा, थोड़ा इतना थोड़ा होता है। अब ये इसने 2 बीघा बताया, इसने सही बताया।
ये 2 बीघा ही।
हाँ, थोड़ा बड़ा ऊपर ही हो सकता है, ऐसी बात नहीं है। बाकी हम फोन पे नापेंगे, फिर लिखेंगे भी कितना वो। ऐसे हमारे हिसाब से ना इसकी एंट्री इधर है।
कितना होगा वो?
ओ भैया, वो ना ऐसे करेंगे, एंट्री डाल दी, जिस दिन आएगा बब्बू, सर्च मार लेंगे, देख लेंगे कितना है, उतना ले
वो तो सर्च अपन सुबह में कल ही मारना पड़ेगा।
कल मार, फिर तू, तेरे पास है ऐप है?
मेरे पास में नहीं है।
तो फिर बब्बू के पास में है ना।
हाँ, तो बब्बू को बुलाना पड़ेगा कल ही।
बब्बू परसों आएगा, परसों मारेंगे।
ज्यादा लंबा टाइम नहीं देना अपन को।
परसों मारेंगे।
तुम्हारे इसमें ले लो ना वो।
मेरे में आता नहीं वो।
मेरे इसमें ले लेता हूँ।
तेरे को चलाना आ जाएगा?
हाँ, चला लूंगा मैं।
चलो फिर तेरे से ले ले, मंगाऊँ मैं। और नक्शा किधर निकाल खां?
मोबाइल उसको ऐप से ले लेंगे ना, ऐप में आता है नक्शा।
हाँ, हाँ।
उससे निकाल लेंगे अपन।
वो परसों आएगा फिर।
अब यह गाड़ी अब चल रही है, परसों उससे ऑनलाइन डलवा लेते हैं अपन, व्हाट्सएप पर डलवा लेते हैं ना वो ऐप।
स्क्रीनशॉट मारो आके।
हाँ।
ठीक है, चलो ठीक है फिर।
अपन
ये भैया आए मिलने लिए, अपने पास आए मिलने के लिए। पहले तो अपना नाम बताओ, नाम क्या तुम्हारा?
गोविंद सिंह।
क्या?
गोविंद सिंह।
गोविंद, बिमल विमल खाता है कि नहीं?
हाँ, खाते हैं ना।
क्यों खाते हो? शौक है?
हाँ।
इसका शौक है?
शौक है।
फिर खूब खाया करो।
खाएंगे यार, क्यों नहीं?
ਤੇ ਪਹਿਲਾਂ ਸਤਿ ਸ੍ਰੀ ਅਕਾਲ ਬੁਲਾ।
हाँ।
ਸਤਿ ਸ੍ਰੀ ਅਕਾਲ ਬੁਲਾ।
ਸਤਿ ਸ੍ਰੀ ਅਕਾਲ।
हाँ, ते कौन सा गाँव तुम्हारा?
बेटी खेड़ी।
बेटी खेड़ी। ये तुम्हारा कट रहा गेहूँ?
हाँ।
कितना बीघो?
है, 8 एक बीघा है।
8 को? अच्छा, तो इस बार माल कैसा निकल रहा है?
माल अच्छा नहीं निकल रहा है यार।
क्या अच्छा क्यों निकल रहा है? इतना बढ़िया निकल रहा है।
वो ठंड ने सब काम खत्म कर दिया है।
ठंड में तो अच्छा निकलता है यार, तुम बोले ठंड में। हाँ?
कुंतल पड़ी ना यार।
हाँ, हाँ।
उसके हिसाब से नहीं बैठ रहा है।
अच्छा।
वो तो 18-19 के बैठते हैं एक बीघे पर, अब 10-12 से आगे नहीं बैठ रहे।
अच्छा, अगर बीघा सही बताओ फिर तो माल अच्छा निकलता, तुम बीघा नहीं सही बता रहे, माल कैसे अच्छा निकलेगा?
और कितने बीघा बताएं?
जैसे तुम डेढ़ को एक बताओगे।
जितने हैं उतने एजेंट साहब हमारे गांव
तो वो एक जितना निकलेगा, डेढ़ में थोड़ा वो डेढ़।
एजेंट साहब को सब मालूम है कि इसका कितना बीघा है, इसका कितना बीघा है।
एजेंट बोलता, तुम उसकी मानते नहीं हो।
क्यों नहीं मानते हैं?
वो बोल रहा है यार, ये इतने ही बोल रहे हैं।
भाई जो
अब हमने एक ऐप निकाल लिया, ऐप से देख के फिर बता करें कितना है।
कौन सा?
वो एक है, तुम्हारे को बताना नहीं, वो मीटर लगा दी गाड़ी के ऊपर। अब किधर जा रहा?
कुएं पे जा रहे हैं।
कुएं पे क्या?
मोटर चल रही है।
मोटर किसको पानी दे रहे हो?
तुलसी को।
तुलसी?
अभी लगा है गर्मी।
तो क्या भाव तुलसी का चल रहा है? क्या कीमत चल रही है उसकी?
25,000 रुपये कुंटल चल रही है।
क्विंटल कितने, एक बीघे में कितनी निकलती तुलसी?
2 कुंटल निकल जाती है।
फिर तो बढ़िया, फिर गेहूं का फायदा हो।
नहीं, पर वो इतनी नहीं होती है, मतलब लहसुन के अंदर ही होती है वो।
अच्छा, अच्छा।
कम होती है। तू कितनी बाई तुलसी?
मैंने लगाया, 1 बीघे का लगाया।
पर निकाल से पट दिया?
निकलेगा, बहुत टाइम, 3 महीने बाद निकलेगा वो।
अच्छा।
वो भी वो जब बारिश आ जाएगी तो खराब हो जाएगा, वो निकलता ही नहीं फिर।
वो कहाँ बिकेगा? नहीं, फिर कहाँ ले जाना पड़ेगा उसे बेचने के लिए?
तो मंडी ले जाना पड़ेगा।
ਹੁਣ काम फुल चल पड़ा कि अभी नहीं चला?
अभी हो गया, चालू तो हो गया है, लेकिन फुल नहीं हुआ है।
अच्छा, ये जैसे पका हुआ है।
हाँ, तो बस।
कल गाड़ी किधर चलानी है?
कल इधर ही चलाएंगे गाड़ी।
इधर ही?
हाँ।
नहीं, वही कटी है, वही।
एक जगह चला कहीं ना कहीं।
अब जिधर अपने को काम, अब गाड़ी का अच्छा काम नहीं चला, जिधर काम मिलेगा, उसे चलाएंगे ना।
ठीक है, ठीक है, ਚਲੋ ਠੀਕ ਆ। ਇਹ ਆਪਣੇ ਬੰਦੇ ਦੱਸਦੇ ਆ ਕਿ ਇੰਨਾ ਨਿਕਲ ਪਊਗਾ ਮਾਲ ਇਸ ਤਰ੍ਹਾਂ।